ਕਿਸਾਨ ਵੀਰੋ, ਸਵਾਗਤ ਹੈ ਪਹਿਲਾਂ ਤਾਂ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਲੈ ਕੇ ਆਏ ਹਾਂ ਸਬਜ਼ੀ ਦੇ ਤਾਜ਼ੇ ਰੇਟ। ਤਰੀਕ ਹੈ ਜਿਹੜੀ ਅੱਜ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ।
ਇੱਕ ਅਪ੍ਰੈਲ
ਮੋਗਾ ਮੰਡੀ ਦੇ ਆਪਾਂ ਤੁਹਾਨੂੰ ਰੇਟ ਦੱਸਾਂਗੇ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਜੀ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ।
ਪਿਆਜ਼ ਜਿਹੜਾ ਪੰਦਰਾਂ ਤੋਂ ਵੀਹ ਰੁਪਏ ਦੇ ਵਿੱਚ ਵਿੱਚ ਵਿਕ ਗਿਆ। ਲਸਣ ਅੱਸੀ ਨੱਬੇ। ਹਰੀ ਮਿਰਚ ਜਿਹੜੀ ਅੱਜ ਨਾ ਕੱਲ ਈਦ ਕਰਕੇ ਤੇ ਸੌਦਾ ਘੱਟ ਹੈ, ਹਰੀ ਮਿਰਚ ਅੱਜ ਵਿਕ ਗਈ ਆ ਸੱਤਰ ਤੋਂ ਅੱਸੀ ਰੁਪਏ ਦੇ ਵਿੱਚ ਵਿੱਚ। ਟਮਾਟਰ ਬਾਰਾਂ ਤੋਂ ਤੇਰਾਂ। ਬੈਂਗਣੀ ਜਿਹੜੀ ਬਾਹਰਲੀ ਆ ਉਹ ਬਾਰਾਂ ਤੋਂ ਪੰਦਰਾਂ ਸਤਾਰਾਂ ਤੱਕ ਵਿਕ ਗਈ। ਜਿਹੜੀ ਲੋਕਲ ਆ ਆਪਣੀ ਉਹਦੀ ਬਹੁਤ ਵਧੀਆ, ਉਹ ਵੀਹ ਤੋਂ ਪੱਚੀ ਰੁਪਏ ਵਿਕ ਗਈ ਆ। ਤੇ ਸ਼ਿਮਲਾ ਮਿਰਚ ਉਹੀ ਪੰਦਰਾਂ ਤੋਂ ਵੀਹ ਰੁਪਏ ਦਾ ਬਾਜ਼ਾਰ ਰਿਹਾ। ਮਟਰ ਮਿੱਤਰੋ, ਮਟਰ ਵਿਕਿਆ ਵਾ ਪੈਂਤੀ ਰੁਪਏ ਤੋਂ ਲੈ ਕੇ ਚਾਲੀ ਰੁਪਏ ਤੱਕ। ਜਿਹੜਾ ਹਰਾ ਵਾ ਉਹ ਚਾਲੀ ਰੁਪਏ ਤੱਕ ਵਿਕ ਗਿਆ ਵਾ। ਤੇ ਖੀਰਾ ਦਸ ਤੋਂ ਬਾਰਾਂ ਰੁਪਏ ਦੇ ਵਿੱਚ ਵਿੱਚ। ਘੀਆ ਕੱਲ ਈਦ ਕਰਕੇ ਸੌਦਾ ਆਇਆ ਘੱਟ, ਘੀਆ ਅੱਜ ਵੀਹ ਤੋਂ ਪੱਚੀ ਰੁਪਏ ਤੱਕ ਵਿਕ ਗਿਆ। ਡਬਲ ਟ੍ਰਿਪਲ ਰੇਟ ਹੀ ਹੋ ਗਿਆ। ਸੌਦਾ ਬਿਲ ਬਹੁਤ ਘੱਟ ਸੀਗਾ ਚੰਗਾ। ਤੇ ਜਿਹੜਾ ਸੀਗਾ ਟਿੰਡੀ, ਲੋਕਲ ਲੋਕਲ ਟਿੰਡੀ ਅੱਜ ਦਾ ਵਿਕ ਗਈ ਆ ਪੱਚੀ ਛੱਬੀ ਰੁਪਏ ਤੱਕ, ਸਤਾਈ ਰੁਪਏ ਤੱਕ ਵਿਕ ਗਈ ਆ। ਤੇ ਬਾਹਰਲੀ ਘੱਟ ਆਈ ਸੀਗੀ। ਤੇ ਆਹ ਸ਼ੋਂਗਰਾ ਮਿੱਤਰੋ ਵਿਕਿਆ ਵਾ ਤੀਹ ਰੁਪਏ ਦੇ ਆਸੇ-ਪਾਸੇ, ਪੱਚੀ ਤੋਂ ਤੀਹ ਤੀਹ ਰੁਪਏ। ਹਰਾ ਪਿਆਜ਼ ਵਿਕ ਗਿਆ ਬਾਈ ਜੀ ਦਸ ਕੁ ਰੁਪਏ ਦੇ ਆਸੇ-ਪਾਸੇ, ਰੁਪਈਆ ਧੇਲੀ ਥੱਲੇ ਉੱਤੇ। ਆਲੂ ਦਾ ਬਾਜ਼ਾਰ ਥੋੜਾ ਜਿਹਾ ਮੰਦਾ ਵਾ ਅੱਜ। ਆਹ ਜੋਤੀ ਬਹੁਤ ਸੋਹਣਾ ਆਲੂ ਸੀਗਾ, ਇਹ ਤਿੰਨ ਸੌ ਤੇ ਦਸ ਰੁਪਏ ਵਿਕਿਆ ਨੈਟ। ਜੋਤੀ ਆਲੂ ਬਹੁਤ ਸੁਪਰ ਸੀਗਾ। ਤੇ ਗੋਭੀ ਅੱਜ ਜਿਹੜੀ ਫੁੱਲ ਸੀਗੀ ਉਹ ਸੱਤ ਰੁਪਏ ਤੋਂ ਲੈ ਕੇ ਦਸ ਰੁਪਏ ਤੱਕ ਵਿਕ ਗਈ ਆ। ਅੱਜ ਗੋਭੀ ਘੱਟ ਆਈ ਸੀਗੀ। ਤੇ ਜਿਹੜੀ ਬੰਦ ਆ ਉਹ ਦੋ ਰੁਪਏ ਢਾਈ ਰੁਪਏ।
ਆਲੂ ਆਲੂ ਚਾਰ ਸੌ ਰੁਪਏ ਵਿਕਿਆ।
ਤੇ ਡਾਇਮੰਡ ਬਹੁਤ ਵਧੀਆ, ਇਹ ਵਿਕਿਆ ਚਾਰ ਸੌ ਰੁਪਏ ਨੈਟ।
ਇਹ ਵੀ ਚਾਰ ਸੌ ਵਿਕਿਆ, ਇਹ ਵੀ ਡਾਇਮੰਡ ਹੈ।
ਡਾਇਮੰਡ ਦਾ ਬਾਜ਼ਾਰ ਠੀਕ ਆ।
ਇਹ ਐਲਾ ਸਾਢੇ ਚਾਰ ਸੌ।
ਐਲ ਆਰ ਸਾਢੇ ਚਾਰ ਸੌ ਤੋਂ ਚਾਰ ਸੌ ਸੱਤਰ ਅੱਸੀ ਰੁਪਏ ਤੱਕ ਵਿਕ ਗਿਆ ਵਾ, ਦਸ ਰੁਪਏ ਇੱਧਰ ਉੱਧਰ। ਆਲੂ ਦਾ ਬਾਜ਼ਾਰ ਵੀ ਮੰਦਾ ਹੋ ਗਿਆ। ਬਾਕੀ ਅੱਜ ਕੱਲ ਪਿਆਜ਼ ਜਿਹੜਾ ਪੰਦਰਾਂ ਤੋਂ ਵੀਹ ਰੁਪਏ ਦੇ ਵਿੱਚ ਵਿੱਚ ਵਿਕ ਗਿਆ। ਲਸਣ ਅੱਸੀ ਨੱਬੇ। ਹਰੀ ਮਿਰਚ ਜਿਹੜੀ ਅੱਜ ਨਾ ਕੱਲ ਈਦ ਕਰਕੇ ਤੇ ਸੌਦਾ ਘੱਟ ਹੈ, ਹਰੀ ਮਿਰਚ ਅੱਜ ਵਿਕ ਗਈ ਆ ਸੱਤਰ ਤੋਂ ਅੱਸੀ ਰੁਪਏ ਦੇ ਵਿੱਚ ਵਿੱਚ। ਟਮਾਟਰ ਬਾਰਾਂ ਤੋਂ ਤੇਰਾਂ। ਬੈਂਗਣੀ ਜਿਹੜੀ ਬਾਹਰਲੀ ਆ ਉਹ ਬਾਰਾਂ ਤੋਂ ਪੰਦਰਾਂ ਸਤਾਰਾਂ ਤੱਕ ਵਿਕ ਗਈ। ਜਿਹੜੀ ਲੋਕਲ ਆ ਆਪਣੀ ਉਹਦੀ ਬਹੁਤ ਵਧੀਆ, ਉਹ ਵੀਹ ਤੋਂ ਪੱਚੀ ਰੁਪਏ ਵਿਕ ਗਈ ਆ। ਤੇ ਸ਼ਿਮਲਾ ਮਿਰਚ ਉਹੀ ਪੰਦਰਾਂ ਤੋਂ ਵੀਹ ਰੁਪਏ ਦਾ ਬਾਜ਼ਾਰ ਰਿਹਾ। ਮਟਰ ਮਿੱਤਰੋ, ਮਟਰ ਵਿਕਿਆ ਵਾ ਪੈਂਤੀ ਰੁਪਏ ਤੋਂ ਲੈ ਕੇ ਚਾਲੀ ਰੁਪਏ ਤੱਕ। ਜਿਹੜਾ ਹਰਾ ਵਾ ਉਹ ਚਾਲੀ ਰੁਪਏ ਤੱਕ ਵਿਕ ਗਿਆ ਵਾ। ਤੇ ਖੀਰਾ ਦਸ ਤੋਂ ਬਾਰਾਂ ਰੁਪਏ ਦੇ ਵਿੱਚ ਵਿੱਚ।
ਘੀਆ ਕੱਲ ਈਦ ਕਰਕੇ ਸੌਦਾ ਆਇਆ ਘੱਟ, ਘੀਆ ਅੱਜ ਵੀਹ ਤੋਂ ਪੱਚੀ ਰੁਪਏ ਤੱਕ ਵਿਕ ਗਿਆ, ਡਬਲ ਟ੍ਰਿਪਲ ਰੇਟ ਹੀ ਹੋ ਗਿਆ। ਸੌਦਾ ਬਿਲ ਬਹੁਤ ਘੱਟ ਸੀਗਾ ਚੰਗਾ। ਤੇ ਜਿਹੜਾ ਸੀਗਾ ਟਿੰਡੀ, ਲੋਕਲ ਲੋਕਲ ਟਿੰਡੀ ਅੱਜ ਦਾ ਵੈ ਗਈ ਆ ਪੱਚੀ ਛੱਬੀ ਰੁਪਏ ਤੱਕ, ਸਤਾਈ ਰੁਪਏ ਤੱਕ ਵੈ ਗਈ ਆ, ਤੇ ਬਾਹਰਲੀ ਘੱਟ ਆਈ ਸੀਗੀ। ਤੇ ਆਹ ਸ਼ੋਂਗਰਾ ਮਿੱਤਰੋ ਵਿਕਿਆ ਵਾ ਤੀਹ ਰੁਪਏ ਦੇ ਆਸੇ-ਪਾਸੇ, ਪੱਚੀ ਤੋਂ ਤੀਹ ਤੀਹ ਰੁਪਏ। ਹਰਾ ਪਿਆਜ਼ ਵਿਕ ਗਿਆ ਬਾਈ ਜੀ ਦਸ ਰੁਪਏ ਦੇ ਆਸੇ-ਪਾਸੇ, ਰੁਪਈਆ ਧੇਲੀ ਥੱਲੇ ਉੱਤੇ। ਆਲੂ ਦਾ ਬਾਜ਼ਾਰ ਥੋੜਾ ਜਿਹਾ ਮੰਦਾ ਵਾ ਅੱਜ। ਆਹ ਜੋਤੀ ਬਹੁਤ ਸੋਹਣਾ ਆਲੂ ਸੀਗਾ, ਇਹ ਤਿੰਨ ਸੌ ਤੇ ਦਸ ਰੁਪਏ ਵਿਕਿਆ ਨੈਟ। ਜੋਤੀ ਆਲੂ ਬਹੁਤ ਸੁਪਰ ਸੀਗਾ। ਤੇ ਗੋਭੀ ਅੱਜ ਜਿਹੜੀ ਫੁੱਲ ਸੀਗੀ ਉਹ ਸੱਤ ਰੁਪਏ ਤੋਂ ਲੈ ਕੇ ਦਸ ਰੁਪਏ ਤੱਕ ਵਿਕ ਗਈ ਆ। ਅੱਜ ਗੋਭੀ ਘੱਟ ਆਈ ਸੀਗੀ, ਤੇ ਜਿਹੜੀ ਬੰਦ ਆ ਉਹ ਦੋ ਰੁਪਏ, ਢਾਈ ਰੁਪਏ।
ਆਲੂ ਆਇਆ ਜੀ, ਚਾਰ ਸੌ ਰੁਪਏ ਵਿਕਿਆ।
ਤੇ ਡਾਇਮੰਡ ਬਹੁਤ ਵਧੀਆ, ਇਹ ਵਿਕਿਆ ਚਾਰ ਸੌ ਰੁਪਏ ਨੈਟ।
ਇਹ ਵੀ ਚਾਰ ਸੌ ਵਿਕਿਆ, ਇਹ ਵੀ ਡਾਇਮੰਡ ਹੈ ਜੀ।
ਡਾਇਮੰਡ ਦਾ ਬਾਜ਼ਾਰ ਠੀਕ ਆ।
ਇਹ ਐਲਾ ਸਾਢੇ ਚਾਰ ਸੌ।
ਐਲ ਆਰ ਸਾਢੇ ਚਾਰ ਸੌ ਤੋਂ ਚਾਰ ਸੌ ਸੱਤਰ ਅੱਸੀ ਰੁਪਏ ਤੱਕ ਵਿਕ ਗਿਆ ਵਾ, ਦਸ ਰੁਪਏ ਇੱਧਰ ਉੱਧਰ। ਆਲੂ ਦਾ ਬਾਜ਼ਾਰ ਵੀ ਮੰਦਾ ਹੋ ਗਿਆ। ਬਾਕੀ ਅੱਜ ਕੱਲ ਪਿਆਜ਼ ਜਿਹੜਾ ਪੰਦਰਾਂ ਤੋਂ ਵੀਹ ਰੁਪਏ ਦੇ ਵਿੱਚ ਵਿੱਚ ਵਿਕ ਗਿਆ। ਲਸਣ ਅੱਸੀ ਨੱਬੇ। ਹਰੀ ਮਿਰਚ ਜਿਹੜੀ ਅੱਜ ਨਾ ਕੱਲ ਈਦ ਕਰਕੇ ਤੇ ਸੌਦਾ ਘੱਟ ਹੈ, ਹਰੀ ਮਿਰਚ ਅੱਜ ਵਿਕ ਗਈ ਆ ਸੱਤਰ ਤੋਂ ਅੱਸੀ ਰੁਪਏ ਦੇ ਵਿੱਚ ਵਿੱਚ। ਟਮਾਟਰ ਬਾਰਾਂ ਤੋਂ ਤੇਰਾਂ। ਬੈਂਗਣੀ ਜਿਹੜੀ ਬਾਹਰਲੀ ਆ ਉਹ ਬਾਰਾਂ ਤੋਂ ਪੰਦਰਾਂ ਸਤਾਰਾਂ ਤੱਕ ਵਿਕ ਗਈ। ਜਿਹੜੀ ਲੋਕਲ ਆ ਆਪਣੀ ਉਹਦੀ ਬਹੁਤ ਵਧੀਆ, ਉਹ ਵੀਹ ਤੋਂ ਪੱਚੀ ਰੁਪਏ ਵਿਕ ਗਈ ਆ। ਤੇ ਸ਼ਿਮਲਾ ਮਿਰਚ ਉਹੀ ਪੰਦਰਾਂ ਤੋਂ ਵੀਹ ਰੁਪਏ ਦਾ ਬਾਜ਼ਾਰ ਰਿਹਾ। ਮਟਰ ਮਿੱਤਰੋ, ਮਟਰ ਵਿਕਿਆ ਵਾ ਪੈਂਤੀ ਰੁਪਏ ਤੋਂ ਲੈ ਕੇ ਚਾਲੀ ਰੁਪਏ ਤੱਕ, ਜਿਹੜਾ ਹਰਾ ਵਾ ਉਹ ਚਾਲੀ ਰੁਪਏ ਤੱਕ ਵਿਕ ਗਿਆ ਵਾ। ਤੇ ਖੀਰਾ ਦਸ ਤੋਂ ਬਾਰਾਂ ਰੁਪਏ ਦੇ ਵਿੱਚ ਵਿੱਚ। ਘੀਆ ਕੱਲ ਈਦ ਕਰਕੇ ਸੌਦਾ ਆਇਆ ਘੱਟ, ਘੀਆ ਅੱਜ ਵੀਹ ਤੋਂ ਪੱਚੀ ਰੁਪਏ ਤੱਕ ਵਿਕ ਗਿਆ, ਡਬਲ ਟ੍ਰਿਪਲ ਰੇਟ ਹੀ ਹੋ ਗਿਆ। ਸੌਦਾ ਬਿਲ ਬਹੁਤ ਘੱਟ ਸੀਗਾ ਚੰਗਾ। ਤੇ ਜਿਹੜਾ ਸੀਗਾ ਟਿੰਡੀ, ਲੋਕਲ ਲੋਕਲ ਟਿੰਡੀ ਅੱਜ ਦਾ ਵਿਕ ਗਈ ਆ ਪੱਚੀ ਛੱਬੀ ਰੁਪਏ ਤੱਕ, ਸਤਾਈ ਰੁਪਏ ਤੱਕ ਵਿਕ ਗਈ ਆ, ਤੇ ਬਾਹਰਲੀ ਘੱਟ ਆਈ ਸੀਗੀ। ਤੇ ਆਹ ਸ਼ੋਂਗਰਾ ਮਿੱਤਰੋ ਵਿਕਿਆ ਵਾ ਤੀਹ ਰੁਪਏ ਦੇ ਆਸੇ-ਪਾਸੇ, ਪੱਚੀ ਤੋਂ ਤੀਹ ਤੀਹ ਰੁਪਏ। ਹਰਾ ਪਿਆਜ਼ ਵਿਕ ਗਿਆ ਬਾਈ ਜੀ ਦਸ ਰੁਪਏ ਦੇ ਆਸੇ-ਪਾਸੇ, ਰੁਪਈਆ ਧੇਲੀ ਥੱਲੇ ਉੱਤੇ। ਆਲੂ ਦਾ ਬਾਜ਼ਾਰ ਥੋੜਾ ਜਿਹਾ ਮੰਦਾ ਵਾ ਅੱਜ। ਆਹ ਜੋਤੀ ਬਹੁਤ ਸੋਹਣਾ ਆਲੂ ਸੀਗਾ, ਇਹ ਤਿੰਨ ਸੌ ਤੇ ਦਸ ਰੁਪਏ ਵਿਕਿਆ ਨੈਟ। ਜੋਤੀ ਆਲੂ ਬਹੁਤ ਸੁਪਰ ਸੀਗਾ। ਤੇ ਗੋਭੀ ਅੱਜ ਜਿਹੜੀ ਫੁੱਲ ਸੀਗੀ ਉਹ ਸੱਤ ਰੁਪਏ ਤੋਂ ਲੈ ਕੇ ਦਸ ਰੁਪਏ ਤੱਕ ਵਿਕ ਗਈ ਆ। ਅੱਜ ਗੋਭੀ ਘੱਟ ਆਈ ਸੀਗੀ, ਤੇ ਜਿਹੜੀ ਬੰਦ ਆ ਉਹ ਦੋ ਰੁਪਏ, ਢਾਈ ਰੁਪਏ।
ਆਲੂ ਆਲੂ ਚਾਰ ਸੌ ਰੁਪਏ ਵਿਕਿਆ।
ਤੇ ਡਾਇਮੰਡ ਬਹੁਤ ਵਧੀਆ, ਇਹ ਵਿਕਿਆ ਚਾਰ ਸੌ ਰੁਪਏ ਨੈਟ।
ਇਹ ਵੀ ਚਾਰ ਸੌ ਵਿਕਿਆ, ਇਹ ਵੀ ਡਾਇਮੰਡ ਹੈ।
ਡਾਇਮੰਡ ਆ ਬਾਜ਼ਾਰ ਠੀਕ ਆ।
ਇਹ ਐਲ ਆ ਸਾਢੇ ਚਾਰ ਸੌ।
ਐਲ ਆਰ ਸਾਢੇ ਚਾਰ ਸੌ ਤੋਂ ਚਾਰ ਸੌ ਸੱਤਰ ਅੱਸੀ ਰੁਪਏ ਤੱਕ ਵਿਕ ਗਿਆ ਵਾ, ਦਸ ਰੁਪਏ ਇੱਧਰ ਉੱਧਰ। ਆਲੂ ਦਾ ਬਾਜ਼ਾਰ ਵੀ ਮੰਦਾ ਹੋ ਗਿਆ। ਬਾਕੀ ਅੱਜ ਕੱਲ ਪਿਆਜ਼ ਜਿਹੜਾ ਪੰਦਰਾਂ ਤੋਂ ਵੀਹ ਰੁਪਏ ਦੇ ਵਿੱਚ ਵਿੱਚ ਵਿਕ ਗਿਆ। ਲਸਣ ਅੱਸੀ ਨੱਬੇ। ਹਰੀ ਮਿਰਚ ਜਿਹੜੀ ਅੱਜ ਨਾ ਕੱਲ ਈਦ ਕਰਕੇ ਤੇ ਸੌਦਾ ਘੱਟ ਹੈ। ਹਰੀ ਮਿਰਚ ਅੱਜ ਵਿਕ ਗਈ ਆ ਸੱਤਰ ਤੋਂ ਅੱਸੀ ਰੁਪਏ ਦੇ ਵਿੱਚ ਵਿੱਚ। ਟਮਾਟਰ ਬਾਰਾਂ ਤੋਂ ਤੇਰਾਂ। ਬੈਂਗਣੀ ਜਿਹੜੀ ਬਾਹਰਲੀ ਆ ਉਹ ਬਾਰਾਂ ਤੋਂ ਪੰਦਰਾਂ ਸਤਾਰਾਂ ਤੱਕ ਵਿਕ ਗਈ। ਜਿਹੜੀ ਲੋਕਲ ਆ ਆਪਣੀ ਉਹਦੀ ਬਹੁਤ ਵਧੀਆ, ਉਹ ਵੀਹ ਤੋਂ ਪੱਚੀ ਰੁਪਏ ਵਿਕ ਗਈ ਆ। ਤੇ ਸ਼ਿਮਲਾ ਮਿਰਚ ਉਹੀ ਪੰਦਰਾਂ ਤੋਂ ਵੀਹ ਰੁਪਏ ਦਾ ਬਾਜ਼ਾਰ ਰਿਹਾ। ਮਟਰ ਮਿੱਤਰੋ, ਮਟਰ ਵਿਕਿਆ ਵਾ ਪੈਂਤੀ ਰੁਪਏ ਤੋਂ ਲੈ ਕੇ ਚਾਲੀ ਰੁਪਏ ਤੱਕ। ਜਿਹੜਾ ਹਰਾ ਵਾ ਉਹ ਚਾਲੀ ਰੁਪਏ ਤੱਕ ਵਿਕ ਗਿਆ ਵਾ। ਤੇ ਖੀਰਾ ਦਸ ਤੋਂ ਬਾਰਾਂ ਰੁਪਏ ਦੇ ਵਿੱਚ ਵਿੱਚ। ਘੀਆ ਕੱਲ੍ਹ ਈਦ ਕਰਕੇ ਸੌਦਾ ਆਇਆ ਘੱਟ, ਘੀਆ ਅੱਜ ਵੀਹ ਤੋਂ ਪੱਚੀ ਰੁਪਏ ਤੱਕ ਵਿਕ ਗਿਆ। ਡਬਲ ਟ੍ਰਿਪਲ ਰੇਟ ਹੀ ਹੋ ਗਿਆ। ਸੌਦਾ ਬਿਲ ਬਹੁਤ ਘੱਟ ਸੀਗਾ ਚੰਗਾ। ਤੇ ਜਿਹੜਾ ਸੀਗਾ ਟਿੰਡੀ, ਲੋਕਲ ਲੋਕਲ ਟਿੰਡੀ ਅੱਜ ਦਾ ਵਿਕ ਗਈ ਆ ਪੱਚੀ ਛੱਬੀ ਰੁਪਏ ਤੱਕ, ਸਤਾਈ ਰੁਪਏ ਤੱਕ ਵਿਕ ਗਈ ਆ। ਤੇ ਬਾਹਰਲੀ ਘੱਟ ਆਈ ਸੀਗੀ। ਤੇ ਆਹ ਸ਼ੋਂਗਰਾ ਮਿੱਤਰੋ ਵਿਕਿਆ ਵਾ ਤੀਹ ਰੁਪਏ ਦੇ ਆਸੇ-ਪਾਸੇ, ਪੱਚੀ ਤੋਂ ਤੀਹ ਤੀਹ ਰੁਪਏ। ਹਰਾ ਪਿਆਜ਼ ਵਿਕ ਗਿਆ ਬਾਈ ਜੀ ਦਸ ਕੁ ਰੁਪਏ ਦੇ ਆਸੇ-ਪਾਸੇ, ਰੁਪਈਆ ਧੇਲੀ ਥੱਲੇ ਉੱਤੇ। ਆਲੂ ਦਾ ਬਾਜ਼ਾਰ ਥੋੜਾ ਜਿਹਾ ਮੰਦਾ ਵਾ ਅੱਜ। ਆਹ ਜੋਤੀ ਬਹੁਤ ਸੋਹਣਾ ਆਲੂ ਸੀਗਾ, ਇਹ ਤਿੰਨ ਸੌ ਤੇ ਦਸ ਰੁਪਏ ਵਿਕਿਆ ਨੈਟ। ਜੋਤੀ ਆਲੂ ਬਹੁਤ ਸੁਪਰ ਸੀਗਾ। ਤੇ ਗੋਭੀ ਅੱਜ ਜਿਹੜੀ ਫੁੱਲ ਸੀਗੀ ਉਹ ਸੱਤ ਰੁਪਏ ਤੋਂ ਲੈ ਕੇ ਦਸ ਰੁਪਏ ਤੱਕ ਵਿਕ ਗਈ ਆ। ਅੱਜ ਗੋਭੀ ਘੱਟ ਆਈ ਸੀਗੀ। ਤੇ ਜਿਹੜੀ ਬੰਦ ਆ ਉਹ ਦੋ ਰੁਪਏ ਢਾਈ ਰੁਪਏ।
ਆਲੂ ਆਲੂ ਚਾਰ ਸੌ ਰੁਪਏ ਵਿਕਿਆ।
ਤੇ ਡਾਇਮੰਡ ਬਹੁਤ ਵਧੀਆ, ਇਹ ਵਿਕਿਆ ਚਾਰ ਸੌ ਰੁਪਏ ਨੈਟ।
ਇਹ ਵੀ ਚਾਰ ਸੌ ਵਿਕਿਆ, ਇਹ ਵੀ ਡਾਇਮੰਡ ਹੈ।
ਡਾਇਮੰਡ ਆ ਬਾਜ਼ਾਰ ਠੀਕ ਆ।
ਇਹ ਐਲ ਆ ਸਾਢੇ ਚਾਰ ਸੌ।
ਐਲ ਆਰ ਸਾਢੇ ਚਾਰ ਸੌ ਤੋਂ ਚਾਰ ਸੌ ਸੱਤਰ ਅੱਸੀ ਰੁਪਏ ਤੱਕ ਵਿਕ ਗਿਆ ਵਾ, ਦਸ ਰੁਪਏ ਇੱਧਰ ਉੱਧਰ। ਆਲੂ ਦਾ ਬਾਜ਼ਾਰ ਵੀ ਮੰਦਾ ਹੋ ਗਿਆ। ਬਾਕੀ ਅੱਜ ਕੱਲ।